ਵੀਰਾਂ ਨੂੰ ਜੋ ਜਿਹਨਾਂ ਨੂੰ ਅਸੀਂ ਚੁਣਿਆ ਇੱਕ ਨੰਬਰ ਮੀਟਿੰਗ, ਜਿਹਨਾਂ ਨੂੰ ਨੌਲੇਜ, ਬਸ ਉਹੀ ਗੱਲ ਕਰਨਾ, ਕਿਉਂਕਿ ਆਪਾਂ ਵਿਸ਼ਾ ਰੱਖਣਾ ਹੈ। ਉਹ ਵਿਸ਼ੇ ਦੇ ਮੁਤਾਬਕ ਚਲੋ ਆਪਣੇ ਸ਼ਹਿਰ ਦਾ ਕੰਮ ਹੋਣਾ ਹੈ, ਸਾਰੇ ਰਲ ਮਿਲ ਕੇ ਕਰਾਂਗੇ।
ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨਾਲ ਜਲਾਲਾਬਾਦ ਦੀਆਂ।
ਤੇ ਜਿੰਨਾ ਜ਼ਿਆਦਾ ਆਪਾਂ ਉਹ ਕੰਮ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਤਸਵੀਰਾਂ ਤੁਹਾਡੇ ਨਾਲ ਮਾਰਕੀਟ ਕਮੇਟੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂ ਅੰਕੁਸ਼ ਮੁਟਨੇਜਾ ਦੇ ਵੱਲੋਂ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਅਤੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਨਾਲ ਵੀਡੀਓ ਕਾਲ ਦੇ ਜ਼ਰੀਏ ਮੀਟਿੰਗ ਕੀਤੀ ਗਈ ਸੀ।
ਜਿਹੜਾ ਰਾਵੀ ਸਾਹਿਬ ਕਈ ਉਹ ਦੇਖੀ ਉਹ ਬੰਦੇ ਆਪਣੇ ਇਹ ਹਸਪੀਟਲ ਨਹੀਂ ਲੱਗਦਾ, ਬਾਹਰ ਜਿਹੜਾ ਕੋਈ ਗੱਲਬਾਤ ਆਪਦਾ ਕੰਮ ਕਰਨਾ।
ਉਸ ਤੋਂ ਬਾਅਦ ਜੋ ਟਾਈਮ ਦਿੱਤਾ ਗਿਆ ਸੀ ਸਮਾਜ ਸੇਵੀ ਸੰਸਥਾਵਾਂ ਨੂੰ, ਅੱਜ ਮੀਟਿੰਗ ਕਰਨ ਦੇ ਲਈ ਪਹੁੰਚਿਆ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ। ਆਓ ਸੁਣਦੇ ਹਾਂ ਕੀ ਕੁਝ ਕਹਿ ਰਿਹਾ।
ਕੋਈ ਸੜਕ ਹਾਦਸੇ ਦੌਰਾਨ
ਮੈਂ ਕਰਕੇ ਪੜਾ।
ਕਮੀ ਨੂੰ ਲੈ ਕੇ
ਉਸ ਦਿਨ ਬੜੀ ਮੰਦਭਾਗੀ ਘਟਨਾ ਜਿਹੜੀ ਤੇ ਇਸ ਨਵੀਂ ਲਾਈਨ ਦੇ ਪਰਮਾਤਮਾ ਦਾ ਜੋ ਗੁਰੂ ਸਾਹਿਬ ਸਾਰੇ ਕੱਢਣਗੇ, ਪਰ ਉਹ ਬਦਕਿਸਮਤੀ ਆਪਣੇ ਵਾਸਤੇ ਵੀ, ਜਲਾਲਾਬਾਦ ਵਾਸਤੇ ਵੀ, ਉਹ ਸਾਰੀਆਂ ਇੱਧਰ ਹੀ ਆਉਣਾ ਪਿਆ।
ਫੋਨ ਜ਼ਰੀਏ ਮੀਟਿੰਗ ਕੀਤੀ ਗਈ ਸੀ, ਤਾਂ ਅੱਜ ਹਲਕਾ ਵਿਧਾਇਕ ਵੀ ਪਹੁੰਚੇ ਨੇ, ਤਾਂ ਜਥੇਬੰਦੀਆਂ ਨਾਲ ਗੱਲਬਾਤ ਉਹਨਾਂ ਦੇ ਨਾਲ ਕੀਤੀ ਜਾ ਰਹੀ ਹੈ।
ਪਹੁੰਚਣ ਤੋਂ ਬਾਅਦ ਆਪਣੇ ਕੋਲ ਉੱਥੇ ਕੋਈ ਵੀ ਅਰੇਂਜਮੈਂਟ ਨਹੀਂ ਸੀ, ਨਾ ਆਕਸੀਜਨ ਦੀ ਵੀ ਉੱਥੇ ਕਮੀ ਸੀ। ਰੈਫਰ ਕਰਨ ਤੇ ਵੀ ਕਾਫੀ ਟਾਈਮ ਲੱਗਿਆ, ਉਹ ਕਈਆਂ ਦੀ ਵਿਚਾਰਿਆਂ ਦੀ ਜਾਨਾਂ ਵੀ ਗਈਆਂ। ਹਾਂਜੀ, ਆ ਗਿਆ। ਅੱਜ ਆਪਾਂ ਨੂੰ ਉਹਨੂੰ ਆਪਾਂ ਦੇਖੀਏ, ਧਿਆਨ 'ਚ ਲਿਆਈਏ, ਉਹਨੂੰ ਅਪਗ੍ਰੇਡ ਕਰਾਈਏ ਤੇ ਹਰੇਕ ਤਰ੍ਹਾਂ ਦੀ ਜਿਹੜੀ ਉੱਥੇ ਸਹੂਲਤ ਮਿਲਣੀ ਚਾਹੀਦੀ। ਜਿਹੜੀ ਆਪਾਂ ਉੱਤੇ ਗੱਲ ਕੀਤੀ ਸੀ ਓਪੀਡੀ ਦੀ, ਓਪੀਡੀ ਤੋਂ ਜਿਹੜੇ ਫਰੀਦਕੋਟ ਤੋਂ ਡਾਕਟਰਾਂ ਦੀ ਡਿਊਟੀ ਲੱਗਦੀ ਹੈ, ਉਹ 11 ਵਜੇ ਆਉਂਦੇ ਆ ਜਾਂ 1 ਵਜੇ ਚਲੇ ਜਾਂਦੇ ਆ ਮਰੀਜ਼, ਉਹਨਾਂ ਨੂੰ ਵੀ ਕੋਈ ਨਹੀਂ ਹੈਗਾ ਕਿਸੇ ਨਾਲ ਦਰਦ ਵੀ ਅਸੀਂ ਆਪਦੀ ਡਿਊਟੀ ਪੂਰੀ ਕਰਨੀ ਹੈ। ਚਲੋ ਹੁਣ ਲੋਕਲ ਜਿਹੜੇ ਡਾਕਟਰ ਆ, ਜਿਹੜੇ ਆਪਣੇ ਪੰਜਾਬ ਸਰਕਾਰ ਦੇ ਜਿਹੜੇ ਪੰਜ ਚਾਰ ਡਾਕਟਰ ਨੇ, ਉਹ ਆਪਦੀ ਡਿਊਟੀ ਦੇ ਰਹੇ ਨੇ। ਜਿਵੇਂ ਐਸਐਮ ਡਾਕਟਰ ਸੁਮਿਤ ਵਧੀਆ ਆਪਰੇਟ ਕਰ ਰਹੇ ਨੇ, ਮੈਡਮ ਨਾਲ ਗਾਇਨੀ ਦੇ, ਉਹ ਵਧੀਆ ਸਿਸਟਮ ਚੱਲ ਰਿਹਾ। ਖੱਜਲ ਖੁਆਰੀ ਤਾਂ ਓਪੀਡੀ ਦੀ ਬੜੀ ਹੈ, ਜਿਹੜੇ ਡਾਕਟਰ ਉੱਥੇ ਰੈਗੂਲਰ ਨਹੀਂ ਪਹੁੰਚਦੇ। ਇਹਨੂੰ ਸਾਰਿਆਂ ਨੂੰ ਆਪਾਂ ਧਿਆਨ 'ਚ ਲਿਆ ਕੇ ਤੇ ਆਪਾਂ ਇਹ ਸਿਸਟਮ, ਸਾਰਿਆਂ ਦੀ ਮੰਗ ਹੀ ਹੈ ਤੇ ਜ਼ਿਆਦਾ ਤੁਹਾਨੂੰ ਪਤਾ ਹੀ ਹੈ ਸਾਰਾ ਕਿ ਉਹਦੇ ਵਿੱਚ ਕੀ ਚੱਲਦਾ ਪਿਆ। ਜੇ ਬਾਬਾ ਫਰੀਦ ਨੂੰ ਵੀ ਦੇਣਾ, ਉਹਦੇ ਵਿੱਚ ਵੀ ਫਿਰ ਇੱਕ ਆਪਣੇ ਰਹਿ ਜਾਣੇ ਵੀ ਜਿਹੜੇ ਆਪਣੇ ਡਾਕਟਰ ਹੈ ਜਿਹੜੇ ਪੰਜਾਬ ਸਰਕਾਰ ਦੇ, ਮੁੜ ਕੇ ਇਹਨਾਂ ਨੇ ਨਹੀਂ ਇੱਥੇ ਰਹਿਣਾ। ਹੋ ਸਕੇ ਤਾਂ ਪੰਜਾਬ ਸਰਕਾਰ ਲੈ ਲਵੇ ਤਾਂ ਬਾਹਲੀ ਚੰਗੀ ਗੱਲ ਹੈ।
ਹਾਂਜੀ ਸਰਪੰਚ ਜੀ, ਬੋਲੋ ਜੀ।
ਸਰ, ਇੱਕ ਤੁਸੀਂ ਪਰਸੋਂ ਲਾਈਵ ਵੀਡੀਓ ਵਿੱਚ ਕਿਹਾ ਸੀ ਕਿ ਆਪਾਂ ਐਪਲੀਕੇਸ਼ਨ ਲਗਾਈ ਹੋਈ ਹੈ ਆਪਣੇ ਹੈਲਥ ਡਿਪਾਰਟਮੈਂਟ ਨੂੰ ਕਿ ਜਾਂ ਤਾਂ ਆਪਣੇ ਸਿਵਲ ਦੇ ਅੰਡਰ ਆ ਜਾਊਗਾ ਜਾਂ ਬਾਬਾ ਫਰੀਦ ਦੇ ਅੰਡਰ ਆ ਜਾਊਗਾ। ਸਰ, ਇਹ ਐਪਲੀਕੇਸ਼ਨ ਕਿੰਨੀ ਦੇਰ ਦੀ ਲਗਾਈ ਹੋਈ ਹੈ? ਥੋੜ੍ਹਾ ਜਿਹਾ ਆਈਡੀਆ ਲੱਗਦਾ? ਸਾਲ ਹੋ ਗਿਆ। ਸਰ, ਇਹ ਜਿਹੜਾ ਮੈਂ ਤਕਰੀਬਨ ਨਾ ਬਾਬਾ ਫਰੀਦ ਔਰ ਸਿਵਲ ਹਸਪੀਟਲ ਦੋਵਾਂ ਨੂੰ ਵਿਜ਼ਿਟ ਕੀਤਾ ਹੈ ਚੰਗੀ ਤਰ੍ਹਾਂ ਔਰ ਦੋਵਾਂ ਨਾਲ ਤਾਲਮੇਲ ਬਣਾ ਕੇ ਰੱਖਿਆ ਹੈ, ਜਿਨ੍ਹਾਂ ਵਿੱਚੋਂ ਮੈਂ ਇਹ ਸਮਝ 'ਚ ਆਉਂਦਾ ਪਿਆ ਕਿ ਤਕਰੀਬਨ ਪਿਛਲੇ 2 ਸਾਲ ਤੋਂ ਸਿਵਲ ਹਸਪੀਟਲ ਦੇ ਡਾਕਟਰ ਤੇ ਐਸਐਮਓ ਸਾਹਿਬ ਸਾਰੇ ਵਿੱਚ ਆਏ ਸਟਾਫ, ਪਲੱਸ ਜਿਹੜੇ ਬਾਬਾ ਫਰੀਦ ਦੇ ਜਿਹੜੇ ਜੋ ਵੀ ਸਟਾਫ ਇੱਥੇ ਆਉਂਦਾ ਆਪਣੇ ਕੋਲ ਰੋਜ਼, ਉਹ ਦੋਨਾਂ ਦਾ ਆਪਸ ਵਿੱਚ ਡਿਸਪਿਊਟ ਚੱਲਦਾ ਪਿਆ ਜੀ।
ਕਿਉਂਕਿ ਹਾਂ, ਮਤਲਬ ਇਹਨਾਂ ਦਾ ਆਪਸੀ ਡਿਸਪਿਊਟ ਹੈ, ਇੱਕ ਦੂਸਰੇ ਨੂੰ ਅੰਡਰਸਟੈਂਡ ਨਹੀਂ ਕਰਦੇ। ਉਹ ਕਹਿੰਦਾ ਸਾਡਾ ਰਾਜ ਚੱਲੇ, ਉਹ ਕਹਿੰਦਾ ਸਾਡਾ ਰਾਜ ਚੱਲੇ, ਠੀਕ ਹੈ। ਇਸ ਚੱਕਰ ਦੇ ਵਿੱਚ ਪਸੀਂਦੀ ਪਈ ਸਾਰੀ ਜਨਤਾ, ਠੀਕ ਹੈ। ਉਹ ਆਵਦੀ ਮਨਮਰਜ਼ੀ ਕਰਦੇ ਨੇ। ਫਿਰ ਇੱਕ ਐਸਐਮਓ ਸਾਹਿਬ ਜਿਹੜੇ, ਮੇਰਾ ਉੱਥੋਂ ਦੇ ਇੰਚਾਰਜ ਨਾਲ ਗੱਲ ਹੋਈ ਹੈ ਬਾਬਾ ਫਰੀਦ ਦੇ, ਉਹ ਕਹਿੰਦੇ ਨੇ ਕਿ ਸਾਨੂੰ ਯੂਜ਼ੇਜ ਚਾਰਜਸ ਨਹੀਂ ਦਿੱਤੇ ਜਾਂਦੇ, ਅਸੀਂ ਤਾਂ ਨਹੀਂ ਪੂਰੀ ਤਰ੍ਹਾਂ ਹੈਂਡਲ ਕਰਦੇ ਇਸ ਚੀਜ਼ ਨੂੰ। ਤੇ ਮੇਰੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਦੋਵਾਂ ਡਾਕਟਰਸ ਨੂੰ, ਜਿਹੜੇ ਇੱਥੋਂ ਦਾ ਸਟਾਫ ਤੇ ਉੱਥੋਂ ਦਾ ਸਟਾਫ, ਇਹਨਾਂ ਨੂੰ ਦੋਵਾਂ ਨੂੰ ਬਿਠਾ ਕੇ ਇਹਨਾਂ ਦਾ ਆਪਸੀ ਕੰਪਰੋਮਾਈਜ਼ ਕਰਵਾਓ, ਜੋ ਵੀ ਹੈ, ਕਿ ਜਿਹੜੀ ਇਹਨਾਂ ਦੇ ਮਨ ਵਿੱਚ ਖਟਖਟਾਵ ਹੈਗੇ ਨੇ ਉਹ ਦੂਰ ਕੀਤੇ ਜਾਣ। ਦੂਸਰਾ ਨੰਬਰ ਸਰ, ਜੇ ਤਾਂ ਚਲੋ ਪਹਿਲ ਚਾਹਵਾਨ ਤਾਂ ਤੁਸੀਂ ਹੋਵੋਗੇ, ਜੋ ਤੁਸੀਂ ਮਾਲਕ ਹੋ ਸਾਡੇ ਜਲਾਲਾਬਾਦ ਦੇ, ਕਿ ਜੇ ਤੁਸੀਂ ਚਾਹੁੰਦੇ ਹੋ ਕਿ ਆਪਣੇ ਸਿਵਲ ਦੇ ਅੰਡਰ ਆ ਜਾਵੇ ਤੇ ਉਹ ਤੋਂ ਟੇਕ ਓਵਰ ਕਰਕੇ ਆਪਾਂ ਸਿਵਲ ਅੰਡਰ ਕਰ ਲਈਏ ਸਾਰਾ। ਇਸ ਚੀਜ਼ ਦੇ ਤੇ ਤੁਸੀਂ ਦੱਸੋ ਕਿ ਹੋਣਾ ਚਾਹੀਦਾ ਹੈ, ਜੇ ਸਿਵਲ ਵਾਲੇ ਆਪਣਾ ਕੰਮ ਵਾਕਈ ਆਪਣਾ ਟਰੋਮਾ ਸੈਂਟਰ ਇੱਥੇ ਜਲਾਲਾਬਾਦ ਬਣ ਜਾਏਗਾ ਕਿ ਨਹੀਂ ਬਣ ਜਾਏਗਾ? ਇਸ ਚੀਜ਼ ਦਾ ਵਿਸ਼ਵਾਸ ਤੁਸੀਂ ਸਾਨੂੰ ਦਿਵਾਉਣਾ ਹੈ, ਕਿਉਂਕਿ ਜਿਹੜਾ ਮੇਰੀ ਬਾਬਾ ਫਰੀਦ ਜਿਹੜੀ ਗੱਲ ਹੋਈ ਹੈ ਇੰਚਾਰਜ ਨਾਲ, ਉਹ ਕਹਿੰਦੇ ਨੇ ਕਿ ਤੁਸੀਂ ਟਰੋਮਾ ਸਾਨੂੰ ਦੇ ਦਿਓ ਆਪਣਾ ਜੋ ਵੀ ਸਾਰਾ ਟੇਕ ਓਵਰ ਕਰਵਾ ਦਿਓ ਸਾਰੀ ਬਿਲਡਿੰਗ ਔਰ ਸਾਰਾ ਹਸਪੀਟਲ, ਤੇ ਅਸੀਂ ਜਿੰਨਾ ਹੋ ਸਕੇ ਮਤਲਬ ਅਸੀਂ ਟਰੋਮਾ ਸੈਂਟਰ ਬਣਵਾਵਾਂਗੇ, ਬਲੱਡ ਬੈਂਕ ਬਣਵਾਵਾਂਗੇ ਔਰ ਜੋ ਇੱਥੇ ਫੈਸਿਲਿਟੀਆਂ ਸਾਰੀ ਅਸੀਂ ਦੇਵਾਂਗੇ। ਤੇ ਜੇ ਮੈਂ ਸਿਵਲ ਹਸਪੀਟਲ ਨਾਲ ਗੱਲ ਕੀਤੀ, ਕਹਿੰਦੇ ਜੇ ਉਹਨਾਂ ਦੇ ਅੰਡਰ ਆਉਂਦਾ ਹੈ ਤਾਂ ਅਸੀਂ ਚੱਕ ਕੇ ਸਾਰਾ ਜਲਾਲਾਬਾਦ ਧਰਨਾ ਲਾ ਦੇਣਾ ਇੱਥੇ, ਮਤਲਬ ਬੰਦਾ ਨਹੀਂ ਕੁਸਕਣ ਦੇਣਾ, ਜਿਵੇਂ ਪੰਜਾਬੀ ਕਹਿ ਲਓ। ਉਹਨਾਂ ਦਾ ਕਲੀਅਰ ਗੱਲ ਸਾਨੂੰ ਕੀਤੀ ਗਈ। ਹੁਣ ਇਹ ਸਾਰੇ ਦੋਵਾਂ ਸਟਾਫ ਦੀ ਆਪਦੀ ਆਪਦੇ ਵਰਡਿੰਗ ਸੀ ਜਿਵੇਂ ਕਹਿ ਲਓ। ਤੇ ਬਾਕੀ ਸਾਡੀ ਸਰ ਜਲਾਲਾਬਾਦ ਕੀ ਮਤਲਬ ਸਾਰਿਆਂ ਦੀ ਇੱਕੋ ਡਿਮਾਂਡ ਹੈਗੀ ਹੈ ਕਿ ਸਾਨੂੰ ਆਹ ਜਿਹੜਾ ਆਪਣਾ ਹਸਪੀਟਲ ਹੈ, ਕਿਉਂਕਿ ਇਹਨੇ ਹਸਪੀਟਲ ਇਹਨੂੰ ਮਤਲਬ ਕਿਉਂਕਿ 30 ਬੈੱਡ ਦਾ ਹਸਪੀਟਲ ਆਪਣੀ ਜਲਾਲਾਬਾਦ ਦਾ ਹੈਗਾ।
ਸਬ ਡਿਸਟ੍ਰਿਕਟ 24 ਦਾ।
24 ਦਾ ਜੀ, 24 ਦਾ।
24 ਦਾ ਹੈ। ਮੈਨੂੰ 30 ਦਾ ਵੈਸੇ ਉਹਨਾਂ ਨੇ ਕਿਹਾ, ਚਲੋ 24 30 ਦਾ, ਚਲੋ ਮਿਸਟੇਕ ਹੋ ਗਈ।
ਡਿਸਪੈਂਸਰੀ।
ਸੀਐਚਸੀ ਹੈ ਜੀ।
ਕਿਉਂਕਿ 24 ਤੋਂ ਅਪਗ੍ਰੇਡ ਕਰਨ ਵਾਸਤੇ ਜਦੋਂ 100 ਬੈੱਡ ਦਾ ਜਾਂ 50 ਬੈੱਡ ਦਾ ਹੋ ਜਾਊਗਾ, ਉਹਦੇ ਵਿੱਚ ਆਈਸੀਯੂ, ਟਰੋਮਾ ਸੈਂਟਰ ਜਦੋਂ ਬਣ ਜਾਏਗਾ, ਸਾਰੀਆਂ ਚੀਜ਼ਾਂ ਕਵਰ ਹੋ ਜਾਣਗੀਆਂ, ਬਲੱਡ ਬੈਂਕ ਵੀ ਉਹਦੇ ਵਿੱਚ ਹੀ ਆ ਜਾਏਗਾ ਇਸ ਹਿਸਾਬ ਨਾਲ।
ਜਿਹੜਾ ਨਾ ਪਿੱਛੇ 50 ਬੈੱਡ ਦਾ ਕੀਤਾ ਸੀਗਾ ਜੀ।
ਉਹ ਕਾਗਜ਼ਾਂ ਚ ਹੋਏ ਨੇ ਜਾਂਦੀ ਵਾਰੀ ਬਸ ਫਰਮਾਂ ਛੱਡ।
ਨਹੀਂ, ਉਹਨੂੰ ਟਾਈਪ ਕਰ ਲਿਓ, ਜੇ 50 ਦਾ ਹੋ ਜਾਏਗਾ ਤਾਂ ਉਹਦੇ ਨਾਲ ਆਪਾਂ ਨੂੰ ਡਾਕਟਰ ਜਿਹੜੇ ਨੇ ਪੂਰੇ ਮਿਲ ਜਾਣਗੇ 50 ਦੀ।
ਇੱਕ ਸਰ ਬੇਨਤੀ ਹੈ ਵੀ ਅਕੋਰਡਿੰਗ ਟੂ MUI ਜੋ ਸਾਈਨ ਕੀਤਾ ਇਹਨਾਂ ਨੇ, ਬਾਬਾ ਫਰੀਦ ਤੇ ਜਿਹੜਾ ਸਿਵਲ ਸਰਜਨ ਸਾਹਿਬ ਨੇ ਇਹਨਾਂ ਨੇ ਕੀਤਾ ਹੋਇਆ ਆਪਸ Punjab ਸਰਕਾਰ ਨੇ, ਉਹ MUI ਦੇ ਅਕੋਰਡਿੰਗ ਕੰਮ ਹੀ ਨਹੀਂ ਕਰ ਰਹੇ, ਵਰਕ ਨਹੀਂ ਕਰ ਰਹੇ। ਡਿਊਟੀਆਂ ਵੰਡੀਆਂ ਹੋਈਆਂ ਨੇ ਸਾਰੀਆਂ। ਐਸਡੀਐਮ ਸਾਹਿਬ ਨੇ 8 ਤਰੀਕ ਨੂੰ ਲੈਣੀ ਹੁੰਦੀ ਹੈ ਇਹਨਾਂ ਦੀ ਮੀਟਿੰਗ, ਹਰ ਮਹੀਨਾ ਮੀਟਿੰਗ ਨਹੀਂ ਹੁੰਦੀ ਕਈ ਕਈ ਮਹੀਨੇ। ਜਦੋਂ ਮੀਟਿੰਗ ਨਹੀਂ ਹੁੰਦੀ ਤਾਂ ਆਪਸੀ ਇਹਨਾਂ ਦਾ ਅੰਡਰਸਟੈਂਡਿੰਗ ਨਹੀਂ ਪੂਰੀ ਬਣ ਪਾਉਂਦੀ।
ਉਹ ਡਿਸਪਿਊਟ ਹੀ ਡਿਸਪਿਊਟ ਹੀ ਹੈ।
ਸੋ ਸਰ ਰਿਕੁਐਸਟ ਹੈ ਕਿ ਇਹਨਾਂ ਸਰ ਰਿਕੁਐਸਟ ਹੈ ਕਿ ਇਹਨਾਂ ਦੀ ਜਿਹੜੀ ਅੰਡਰਸਟੈਂਡਿੰਗ ਬਣਾਉਣੀ ਵੀ ਜ਼ਰੂਰੀ ਹੋਣੀ ਦੇਰ ਜਦ ਤੱਕ ਅਪਡੇਟ ਨਹੀਂ ਹੋ ਰਿਹਾ ਕਿ ਇਹਨਾਂ ਦੀ ਆਪਸੀ ਅੰਡਰਸਟੈਂਡਿੰਗ ਹੋ ਜਾਏ ਤਾਂ ਕਿ ਕੰਮ ਸੋਹਣੇ ਤਰੀਕੇ ਨਾਲ ਹੋ ਜਾਏ।
ਜਿਹੜਾ ਇੰਚਾਰਜ ਹੈ ਜਿਹੜਾ ਜੀ ਬਾਬਾ ਫਰੀਦ ਦਾ ਸਰਦਾਰ ਜੀ, ਉਹਦਾ ਰਵੱਈਆ ਠੀਕ ਨਹੀਂ ਹੈਗਾ। ਤੇ ਸੁਨੀਲ ਕਟਾਰੀਆ ਤੇ ਉਹਦਾ ਤਾਲਮੇਲ ਠੀਕ ਨਹੀਂ ਹੈਗਾ।
ਸਰ, ਇਹ ਐਮਐਲਏ ਸਾਹਿਬ ਬੇਨਤੀ ਹੈ ਕਿ ਇਹਨਾਂ ਦੀ ਅੰਡਰਸਟੈਂਡਿੰਗ ਵਾਸਤੇ ਵੀ ਜਿਹੜੀ ਮੀਟਿੰਗ ਹੋਈ ਇਹਨਾਂ ਦੀ MUI ਚ, ਉਹ ਪਲੀਜ਼ ਕਰਾਈ ਜਾਵੇ ਤਾਂ ਕਿ ਇਹਨਾਂ ਦੀ ਜਿੰਨੀ ਦੇਰ ਅਪਗ੍ਰੇਡ ਨਹੀਂ ਹੁੰਦਾ ਉਨੀ ਦੇਰ ਜਿਹੜੀ ਪ੍ਰੋਪਰ ਹੈ ਦੋਵੇਂ ਆਪਦੇ ਦੇ ਕੰਮ ਵੇਖ
ਸਾਰਿਆਂ ਦੀ ਇੱਕੋ ਬੇਨਤੀ ਵੀ ਆਪਾਂ ਨਾ ਹੋਸਟਲ ਜਿਵੇਂ ਹੁੰਦਾ ਪਿਆ, ਇੰਨੀ
ਕਰਾਈਏ।
MLA ਸਾਹਿਬ, ਇਹ
ਤੁਸੀਂ ਕਰ ਸਕਦੇ ਹੋ ਤੇ ਤੁਸੀਂ ਕਰੋ।
ਸਾਡੀ
ਤੁਸੀਂ ਕਰਾਉਣਾ।
ਅਸੀਂ ਕਹਿੰਦੇ ਹਾਂ ਕਿ ਚਲੋ ਨਾ ਸਾਡਾ
ਸਾਥ ਦੇਵਾਂਗੇ ਪੂਰਾ।
ਅਪਗ੍ਰੇਡ ਹੋ ਗਿਆ ਤਾਂ
ਜੇ ਤੁਸੀਂ ਇਹ ਕਰੋਗੇ।
ਬਲੱਡ ਬੈਂਕ ਦਾ ਵੀ।
ਸਰ, ਜੇ ਟਰੋਮਾ ਸੈਂਟਰ ਅੱਜ ਬੰਦਾ ਆਪਣੀ ਜਲਾਲਾਬਾਦ ਦੇਖੋ, ਅਸੀਂ ਦੇਖੋ,
ਕਿੰਨੀ ਮਾੜੀ ਹਾਲਾਤ ਸੀ ਜੀ ਉਸ ਦਿਨ, ਬਲੱਡ ਵੀ ਹੈ ਨਹੀਂ ਸੀ ਉੱਥੇ ਜੀ, ਜੇ ਬਾਈ ਚਾਂਸ ਕਿਸੇ ਨੂੰ ਲਾਉਣ ਦੀ ਲੋੜ।
ਸਰ, ਉਹ ਵੀ ਮੈਂ ਤੁਹਾਨੂੰ ਦੱਸ ਦੇਣਾ, ਮੇਰੇ ਕੋਲ ਡੇਟ ਇਸ਼ੂ ਮੈਂ ਸਾਰੀ ਕਨਫਰਮ ਕਰਾਈ ਹੈ। ਫਾਜ਼ਿਲਕਾ ਤੋਂ 21 ਤਰੀਕ ਨੂੰ ਬਲੱਡ ਇਸ਼ੂ ਹੋਇਆ ਜੀ, ਠੀਕ ਹੈ। ਜਲਾਲਾਬਾਦ ਵਾਲੇ ਸਿਵਲ ਹਸਪੀਟਲ ਵਾਲੇ ਇਹ ਕਹਿੰਦੇ ਨੇ ਕਿ ਸਾਡੇ ਕੋਲ ਬਲੱਡ ਪਿਆ, ਐਕਸਪਾਇਰ ਹੋ ਜਾਂਦਾ ਹੈ। ਸਰ, ਮੇਰੇ ਕੋਲ ਸਾਰਾ ਰਿਕਾਰਡ ਹੈਗਾ ਹੈ, ਫਾਜ਼ਿਲਕਾ ਤੋਂ ਕਦੋਂ ਇਸ਼ੂ ਹੁੰਦਾ ਹੈ, ਕਦੋਂ ਇੱਥੇ ਲੱਗਦਾ ਹੈ, ਸਾਰਾ ਰਿਕਾਰਡ ਪੂਰਾ ਹੈਗਾ ਹੈ। ਔਰ ਇੱਥੋਂ ਤੱਕ ਕਿ ਸ਼ਾਮ ਨੂੰ 3 ਵਜੇ ਤੋਂ ਬਾਅਦ ਜਦੋਂ ਡਾਕਟਰਾਂ ਦੀ ਡਿਊਟੀ ਖਤਮ ਹੋ ਜਾਂਦੀ ਹੈ, ਉਦੋਂ ਇੱਕ ਪਤਾ ਨਹੀਂ ਕਿਹੜੀ ਲੇਡੀ ਡਾਕਟਰ ਜਿਹੜੀ ਕਿ ਪਿੰਡ ਕਾਲੂ ਵਾਲੇ ਰਹਿੰਦੀ ਹੈ, ਉਹਦੀ ਡਿਊਟੀ ਲੱਗੀ ਹੋਈ ਹੈ ਕਿ ਐਮਰਜੈਂਸੀ ਬਲੱਡ ਤੂੰ ਦੇਣਾ ਹੈ। ਹੁਣ ਉਹ ਕਾਲੂ ਦੇ ਪਿੰਡੋਂ ਤੋਂ ਆਉਣ ਤੋਂ ਕਿਸਕਾ ਜਾਂਦੀ ਕਿਤੇ ਨਾ ਕਿਤੇ, ਠੀਕ ਹੈ। ਉਹ ਸਾਰਾ ਦੇਖੋ, ਜਿਹੜਾ ਮਰੀਜ਼ ਤਾਂ ਖੱਜਲ ਖਰਾਬ ਹੋ ਗਿਆ ਉਸ ਹਿਸਾਬ ਨਾਲ ਜੀ। ਸਾਡੀ ਬੇਨਤੀ ਇੱਕ ਹੋ ਗਈ ਹੈ ਕਿ ਸਾਨੂੰ ਚਲੋ ਦੇਖੋ, ਜਦੋਂ ਟਰੋਮਾ ਸੈਂਟਰ ਬਣ ਗਿਆ, ਉਹਦੇ ਵਿੱਚ ਤਾਂ ਸਾਰੀ ਚੀਜ਼ਾਂ ਕਵਰ ਹੋ ਜਾਣਗੀਆਂ, ਬਟ ਜੇ ਤਾਂ ਜਿੰਨੀ ਦੇਰ ਟਰੋਮਾ ਸੈਂਟਰ ਨਹੀਂ ਬਣਦਾ, ਉਨੀ ਦੇਰ ਜਿਹੜੀ 3 ਵਜੇ ਤੋਂ ਬਾਅਦ ਜਿਹੜੀ ਡਿਊਟੀ ਹੈ ਨਾ ਜੀ ਬਲੱਡ ਦੇਣ ਦੀ, ਉਹ ਜਿਹੜਾ ਮੌਕੇ ਤੇ ਬੈਠਾ ਨਾ ਜੀ ਡਾਕਟਰ, ਉਹਨਾਂ ਦੀ ਡਿਊਟੀ ਲਗਾਈ ਜਾਵੇ।
ਰੈਗੂਲਰ।
ਕਿ ਇਹ ਨਹੀਂ ਕਿ ਮਤਲਬ 10 ਕਿਲੋਮੀਟਰ ਪਿੰਡ ਤੋਂ ਆ ਕੇ ਕੋਈ ਡਾਕਟਰ ਸਾਨੂੰ ਆ ਕੇ ਬਲੱਡ ਦੇਵੇਗਾ, ਅੱਧਾ ਘੰਟਾ ਉਹਨੂੰ ਲੱਗੇ, ਅੱਧਾ ਘੰਟਾ ਹੋਰ ਲੱਗ ਜਾਵੇ, ਇੰਨੀ ਦੇਰ ਤੱਕ ਅਗਲਾ ਕਹਿੰਦਾ ਦਫਾ ਕਰੋ, ਮੈਂ ਫਾਜ਼ਿਲਕਾ ਜਾ ਕੇ ਲੈ ਆਵਾਂਗਾ ਜਾ ਕੇ ਜੀ।
ਉਹ ਡਿਊਟੀ ਇਹਨਾਂ ਦੀ ਹੁੰਦੀ ਹੈ ਤਾਂ ਉਹ ਮਰੀਜ਼ ਨੂੰ ਪਰਚੀ ਦੇ ਦਿੰਦੇ। ਪਿੱਛੇ ਜੇ ਇੱਕ ਮਰੀਜ਼ ਨੂੰ ਸਲਿੱਪ ਦਿੱਤੀ, ਉਹਦੀ ਮਾਤਾ ਦਾ ਇੱਥੇ ਆਪਰੇਟ ਸੀ, ਉਹ ਜਦੋਂ ਬਲੱਡ ਲੈਣ ਗਿਆ ਆਪ ਮੋਟਰਸਾਈਕਲ ਦੇ ਰਸਤੇ 'ਚ ਉਹਦਾ ਐਕਸੀਡੈਂਟ ਹੋ ਗਿਆ, ਉਹਦੀ ਬਾਂਹ ਟੁੱਟ ਗਈ। ਹਾਲਾਂਕਿ ਡਿਊਟੀ ਇਹਨਾਂ ਦੀ ਹੈ ਜੀ ਪੂਰਾ ਕਰਨਾ, ਸਾਰਾ ਲਿਆਉਣਾ। ਅਸੀਂ ਮੁਕਤਸਰ ਦੇ ਜਿਵੇਂ ਪ੍ਰਾਈਵੇਟ ਦੇ ਕੈਂਪ ਲਵਾਈ ਦੇ ਆ ਨਾ ਜੀ, ਮੁਕਤਸਰ ਤੋਂ ਗੁਰੂ ਸਾਹਿਬ, ਫਾਜ਼ਿਲਕਾ, ਬਠਿੰਡਾ, ਕੋਟਕਪੂਰਾ, ਕਿਸੇ ਨੂੰ ਵੀ ਲੋੜ ਪੈਂਦੀ ਅਸੀਂ ਕਵਰ ਕਰੀ ਜਾਂਦੇ ਹਾਂ। ਜਦੋਂ ਸਰਕਾਰੀ ਹਸਪਤਾਲ ਲੋੜ ਪੈਂਦੀ ਸਾਡੇ ਹੱਥ ਖੜੇ ਹੋ ਜਾਂਦੇ ਆ, ਉਹ ਸਾਨੂੰ ਕਹਿੰਦੇ ਵੀ ਤੁਹਾਨੂੰ
ਇੱਥੇ ਆਪਣੇ ਦੋ ਸਰਜੀਕਲ ਆਪਰੇਟ ਹੁੰਦੇ ਨੇ ਜੀ, ਟੱਕਰ ਹਸਪੀਟਲ ਤੇ ਕੁਮਾਰ ਹਸਪੀਟਲ। ਇਹਨਾਂ ਨੂੰ ਡੇਲੀ ਲੋੜ ਪੈਂਦੀ ਬਲੱਡ ਦੀ, ਜਦੋਂ ਹਸਪੀਟਲ ਜਾਂਦੇ ਨੇ ਉੱਥੋਂ ਬਲੱਡ ਨਹੀਂ ਮਿਲਦਾ।
ਉਹ ਬਸ ਮੇਨ ਕਾਰਨ ਉਹੀ ਹੈ ਨਾ।
ਪੇਮੈਂਟ ਨਹੀਂ ਕਰਦੇ ਜੀ ਇੱਥੇ। ਇਹਨਾਂ ਦਾ ਹੀ ਜਾਈਦਾ, ਉਹ ਕਹਿੰਦੇ ਸਾਡੇ ਹਿਸਾਬ ਹੋਣ ਵਾਲੇ ਪਏ ਨੇ, ਉੱਪਰ ਜਾਈਦਾ ਨਾ ਇਹਨਾਂ ਕੋਲੋਂ ਮਿਲੀਦਾ, ਉਹ ਕਹਿੰਦੇ ਵੀ ਸਾਡੀ ਪੇਮੈਂਟ ਨਹੀਂ ਹੋਈ, ਪੇਮੈਂਟ ਹੋਵੇਗੀ ਤਾਂ ਬਲੱਡ ਮਿਲੇਗਾ।
ਨਹੀਂ, ਉਹ ਪੇਮੈਂਟ ਨਾਲ ਨਾ ਇਹ ਲਾਪਰਵਾਹੀ ਵੀ ਕਰਦੇ ਨੇ, ਲਿਆਉਣ ਵਿੱਚ ਲਾਪਰਵਾਹੀ ਕਰਤੀ। ਹੁਣ 21 ਤਰੀਕ ਨੂੰ ਸਪੋਜ਼ ਕਰੋ, 21 ਤਰੀਕ ਤੋਂ ਇਹ ਮੰਨ ਕੇ ਚਲੋ 21 ਤੋਂ 26 ਲਿਆ, 26 ਤੋਂ ਮੰਨ ਕੇ ਚਲੋ ਇੱਕ 26 ਤਰੀਕ ਨੂੰ ਦੁਬਾਰਾ ਬਲੱਡ, ਜਦੋਂ ਜਿਸ ਦਿਨ ਐਕਸੀਡੈਂਟ ਹੁੰਦਾ ਹੈ, 1 ਤਰੀਕ ਨੂੰ ਬਲੱਡ ਲਿਆਉਂਦੇ ਨੇ। It's meaning ਤੁਹਾਡਾ ਹਫਤੇ ਵਿੱਚ ਵਿੱਚ ਬਲੱਡ ਕਵਰ ਹੋ ਚੁੱਕਿਆ ਹੈ। ਇਹ ਕਹਿੰਦੇ ਨੇ ਬਲੱਡ ਸਾਡੇ ਕੋਲ ਪਿਆ ਸੀ। ਦੇਖੋ, ਉਹ ਤੋਂ ਇਸ਼ੂ ਹੁੰਦਾ ਪਿਆ, ਜੇ 1 ਤਰੀਕ ਨੂੰ ਲਿਆਉਂਦੇ ਪਏ ਨੇ, ਉਸ ਦਿਨ 40 ਜੂਨ ਫਿਰ ਦੁਬਾਰਾ ਲਿਆਉਂਦੇ ਪਏ ਨੇ, ਮਤਲਬ ਕਿ ਬਲੱਡ ਖਤਮ ਹੋ ਚੁੱਕੀ ਹੈ ਤਾਂ ਹੀ ਲਿਆਉਂਦੇ ਪਏ ਨਾ ਜੀ। ਔਰ ਇੱਕ ਛੋਟੀ ਬੇਨਤੀ ਕਿ ਸਾਡੀ ਸੁਸਾਇਟੀ ਵੱਲੋਂ ਇੱਕ ਮੰਗ ਪੱਤਰ ਹੈ, ਜਿਹਦੇ ਵਿੱਚ ਤਕਰੀਬਨ ਕੀ ਜਲਾਲਾਬਾਦ ਦੇ ਸਾਡੇ ਇੰਦਰਾ ਮਾਰਕੀਟ ਦੇ ਮੇਨ ਦੁਕਾਨਦਾਰ ਜਾਂ ਹੋਰ, ਵੈਸੇ ਅਸੀਂ ਜ਼ਿਆਦਾ ਕਿਸੇ ਕੋਲ ਗਏ ਨਹੀਂ, ਪਰ ਸਾਰਿਆਂ ਦੇ ਇੱਕ ਚਾਹਵਾਨ ਨੇ, ਉਮੀਦ ਸਾਰਿਆਂ ਦੀ ਤੁਹਾਡੇ ਤੋਂ ਹੈ ਸਰ, ਕਿਉਂਕਿ ਦੇਖੋ
ਵੱਡੀ ਗੱਲ MLA ਸਾਹਿਬ ਹੋਰ ਹੈ ਵੀ ਸਾਰੀਆਂ ਸੰਸਥਾਵਾਂ ਬੈਠੀਆਂ ਨੇ, ਉਹਦੇ ਵਿੱਚ ਜਲਾਲਾਬਾਦ ਹਮੇਸ਼ਾ ਹੀ ਸਾਰੀਆਂ ਸੰਸਥਾਵਾਂ ਬਲੱਡ ਡੋਨੇਟ ਕਰਦੀਆਂ ਨੇ। ਸੈਂਕੜੇ ਕੀ ਹਜ਼ਾਰਾਂ ਜਿਹੜੇ ਯੂਨਿਟ ਉਹ ਇੱਥੋਂ ਫਾਜ਼ਿਲਕਾ ਜਾਂਦੇ ਨੇ, ਫਰੀਦਕੋਟ ਜਾਂਦੇ ਨੇ, ਮੁਕਤਸਰ ਜਾਂਦੇ ਨੇ।
ਪਰ ਜਦੋਂ ਜਲਾਲਾਬਾਦ ਦੇ ਏਰੀਏ ਦੇ ਲੋਕਾਂ ਨੂੰ ਜ਼ਰੂਰਤ ਪੈਂਦੀ ਹੈ ਪੇਸ਼ੈਂਟ ਨੂੰ, ਉਹਦੇ ਵਿੱਚ ਬੜੀ ਖੱਜਲ ਖੁਆਰੀ ਹੁੰਦੀ ਹੈ ਤੇ ਬਲੱਡ ਨਹੀਂ ਮਿਲਦਾ, ਜਿਹਦੇ ਕਾਰਨ ਉਹ ਮੌਤਾਂ ਹੋਣ ਦਾ ਜ਼ਿਆਦਾ ਅੰਦੇਸ਼ਾ ਹੋ ਜਾਂਦਾ ਹੈ।
ਉਦੋਂ ਬਲੱਡ
ਇਸ ਵਾਸਤੇ ਜਿੱਦਾਂ ਸੰਸਥਾਵਾਂ ਜਲਾਲਾਬਾਦ ਦੇ ਵਿੱਚ ਬਲੱਡ ਡੋਨੇਟ ਦੇ ਕੈਂਪ ਲਗਾਉਂਦੀ ਹੈ, ਇਸ ਤਰ੍ਹਾਂ ਉਹਨਾਂ ਦੇ ਦੂਸਰੇ ਵੀ ਜਿਹੜੇ ਫਰੀਦਕੋਟ ਜਾਂਦਾ ਹੈ, ਫਾਜ਼ਿਲਕਾ ਜਾਂਦਾ ਹੈ ਬੈਂਕ ਬਲੱਡ ਵਿੱਚ, ਤੇ ਉੱਥੋਂ ਵੀ ਜਿਹੜਾ ਹੈ ਜਲਾਲਾਬਾਦ ਨੂੰ ਬਖੂਬੀ ਉਹ ਪਹਿਲ ਦੇ ਆਧਾਰ ਤੇ ਉਹ ਮਿਲਣਾ ਵੀ ਚਾਹੀਦਾ ਹੈ।
ਸਰ, ਉਹ ਨਾ ਮੇਰੀ ਬੇਨਤੀ
ਇਹ ਵੀ ਗੁਜ਼ਾਰਿਸ਼ ਹੈ ਸਾਡੀ। ਨਹੀਂ ਤਾਂ ਸੰਸਥਾਵਾਂ ਨੇ ਜਿਹੜੀਆਂ ਬਲੱਡ ਡੋਨੇਟ ਦੇ ਕੈਂਪ ਲਗਾਉਂਦੀਆਂ ਨੇ, ਉਹਨਾਂ ਦਾ ਮਨ ਚਾਲੂ ਵੀ ਹੋ ਸਕਦਾ ਹੈ। ਜਦੋਂ ਲੋਕਲ ਜਲਾਲਾਬਾਦ ਨੂੰ ਨਾ ਮਿਲੇਗਾ ਬਲੱਡ, ਤੇ ਉਹਨਾਂ ਦਾ ਦਿਲ ਜਿਹੜਾ ਹੈ ਉਹ ਟੈਂਦਾ।
100-100 ਯੂਨਿਟ 125 ਆਈ ਵਾਰ ਕਰਕੇ ਭੇਜੀ।
ਇਸ ਵਾਸਤੇ ਇਹਦਾ ਜਿਹੜਾ ਪ੍ਰੋਪਰ ਜਿਹੜਾ ਹੈ, ਇਹਦਾ ਇਸ ਗੱਲ ਵੱਲ ਵੀ ਜਿਹੜਾ ਖਾਸ ਧਿਆਨ ਰੱਖਿਆ ਜਾਵੇ।
ਖਾਸ ਕਰਕੇ ਤਾਂ ਜੀ ਗਰੀਬਾਂ ਨੂੰ ਸਹਾਇਤਾ ਨਹੀਂ ਮਿਲਦੀ ਇੱਥੇ ਹਸਪੀਟਲ ਤੋਂ।
ਕੋਈ ਨਾ ਇੱਕ ਮੰਗ ਪੱਤਰ ਸੀ ਜਿਹਦੇ ਵਿੱਚ ਤਕਰੀਬਨ ਨਾ ਸਾਡੀ ਇੰਦਰਾ ਮਾਰਕੀਟ ਸਾਰਿਆਂ ਨੇ ਬੈਕ ਸਾਈਡ ਤੇ ਇਹਨਾਂ ਦੇ ਸਾਰਿਆਂ ਦੇ ਵੀ ਡਿਮਾਂਡ ਸੀ, ਜਿਵੇਂ ਕਹਿ ਲਓ, ਤੇ 200-250 ਬੰਦਿਆਂ ਨੇ ਤਕਰੀਬਨ ਸਾਈਨ ਕੀਤੇ ਨੇ।
ਜਿਹੜਾ ਸ਼ੋਗਰ ਬੰਦਾ ਉਹ ਤਾਂ ਜਾ ਸਕਦਾ ਹੈ, ਜਿਹੜਾ ਖਾਸ ਗਰੀਬ ਹੈ ਨਾ ਉਹਦੀ।
ਅੱਗੇ ਆਓ,
ਸਾਰੇ ਇਸ ਚੀਜ਼ ਦੇ ਚਾਹਵਾਨ ਨੇ। ਇਹਦੇ ਵਿੱਚ ਕੋਈ ਪੋਲੀਟੀਕਲ ਬੰਦਾ ਨਹੀਂ ਹੈਗਾ, ਸਾਰੇ ਆਮ ਤੁਹਾਡੇ ਸੇਵਾਦਾਰ ਬੰਦੇ ਨੇ, ਤੁਹਾਡੇ ਨਾਲ ਜੁੜਨ ਵਾਲੇ ਬੰਦੇ ਨੇ।
ਨਹੀਂ, ਅੱਗੇ ਆਓ, ਨਹੀਂ ਆਓ।
ਤੇ ਅਸੀਂ ਕਹਿੰਦੇ ਕਿ ਇਹ ਟਰੋਮਾ ਸੈਂਟਰ ਸਾਡੇ ਜਲਾਲਾਬਾਦ ਬਣੇ ਤੇ ਆਉਣ ਵਾਲੇ ਟਾਈਮ ਅਸੀਂ ਤੁਹਾਡੇ ਭਰਾ ਸਾਰੇ ਤੁਹਾਡੇ ਨਾਲ ਖੜੇ ਹਾਂ ਸਟਾਰਟ ਟਾਈਮ ਦੀ।
ਸਾਡੇ 125 ਪਲੱਸ ਯੂਨਿਟ ਆਈ ਵਾਰ ਬਲੱਡ ਦੇ ਹੁੰਦੇ ਆ। ਅਸੀਂ ਆ ਵੀਰ ਸਤਨਾਮ ਜੀ ਖੜੇ, ਸਾਰੇ ਜਿੰਨੇ ਹਰ ਮਹੀਨੇ ਅਸੀਂ
ਚਲੋ ਆਪਾਂ ਪ੍ਰਾਈਵੇਟ ਕਵਰ ਕਰਾ ਕੇ ਆਪਾਂ ਉੱਧਰ ਕਵਰ ਕਰੀ ਜਾਂਦੇ ਨਾ।
ਬਟ ਇੱਥੇ ਹੱਲ ਹੋ ਜੇ ਆਪਣਾ ਬਲੱਡ ਬੈਂਕ ਤੇ ਆਪਾਂ ਨੂੰ ਦਿੱਕਤ ਨਾ ਆਵੇ।
ਹਾਂ, ਹੱਲ ਹੋ ਜਾਵੇ, ਫਿਰ ਆਪਾਂ ਇੱਥੋਂ ਬਾਹਰ ਜਾਈਏ ਨਾ।
ਖਾਸ ਕਰਕੇ ਜਿਹੜੇ ਪਹੁੰਚ ਨਹੀਂ ਸਕਦੇ ਗਰੀਬ, ਉਹਨਾਂ ਵਾਸਤੇ ਬੇਨਤੀ ਹੈ ਜੀ, ਉਹ ਨਹੀਂ ਪਹੁੰਚ ਸਕਦੇ ਤੇ ਸ਼ੋਕਰ ਹਰ ਕੋਈ ਕਰ ਲੈਂਦਾ ਹੈ, ਲੇਕਿਨ ਜਿਹੜੇ ਗਰੀਬਾਂ ਨੂੰ ਜਿਹੜੀ ਸਹਾਇਤਾ ਮਿਲਦੀ ਹੈ, ਐਡਾ ਵੱਡਾ ਹਸਪੀਟਲ ਬਣਨਾ, ਕੋਈ ਸਹਾਇਤਾ ਨਹੀਂ ਮਿਲਦੀ। ਇਸ ਕਰਕੇ ਖਿਆਲ ਕੀਤਾ ਜਾਵੇ।
ਅੰਕਲ ਬੈਠੇ, ਇਹਨਾਂ ਨੇ ਕਈ ਵਾਰੀ ਇਹ ਸਮਾਜ ਸੇਵੀ, ਇਹਨਾਂ ਨੇ ਬੜੇ ਵਾਰੀ ਇਹਨਾਂ ਨੂੰ ਕਿਹਾ ਵੀ ਆਪਣਾ ਇੱਕ ਲੈਟਰ ਹੀ ਲਿਖਣੀ ਹੈ, ਲਾਡੀ ਭਾਜੀ ਕੋਲੇ ਹੈ, ਤੇ ਉਹ ਵਿੱਚ ਹੀ ਰਹਿ ਜਾਂਦਾ ਕੰਮ।
ਬਲੱਡ ਬੈਂਕ ਤਾਂ ਗਿਆ ਅੱਗੇ, ਇਸ ਵਾਰ ਵੀ
ਫਰੀਦਕੋਟ
ਹਾਂ।
ਗਿਆ ਸੀ।
ਤੁਹਾਡੇ ਫਰੀਦਕੋਟ ਲੈ ਕੇ ਗਏ ਜੀ ਪੇਸ਼ੈਂਟ ਨੂੰ, ਉਹ ਵਿਚਾਰੇ ਹੈਲਪ ਕਰਨ ਵਾਸਤੇ, ਤੇ ਉਹਨਾਂ ਨੇ ਇੰਨਾ ਕੋਆਪਰੇਟ ਕੀਤਾ, ਉਹ ਮੈਡਮ ਕਹਿੰਦੀ ਵੀ ਮੈਂ ਆਪਣੇ ਕੋਲੋਂ ਪੈਸੇ ਲਵਾਂਗਾ।
ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਠੀਕ ਠਾਕ ਹੋ ਤੁਸੀਂ? ਸਰ, ਮੈਂ ਨਾ ਜਲਾਲਾਬਾਦ ਬੈਠਾ ਜੀ, ਮੇਰੇ ਸਾਰੀਆਂ ਸੰਸਥਾਵਾਂ ਆਈਆਂ ਜਲਾਲਾਬਾਦ ਦੀਆਂ। ਉਹ ਜਿਹੜਾ ਇਸ਼ੂ ਆਪਾਂ ਲਾਸਟ ਟਾਈਮ ਡਿਸਕਸ ਕਰ ਰਹੇ ਸੀ ਜਲਾਲਾਬਾਦ ਦਾ ਸਿਵਲ ਹਸਪੀਟਲ ਦਾ ਵੀ, ਜਾਂ ਤਾਂ ਆਪਾਂ ਡਿਪਾਰਟਮੈਂਟ ਨੂੰ ਦੇ ਦਿੱਤੀ 100% ਜਾਂ ਬਾਬਾ ਫਰੀਦ, ਜਿਵੇਂ ਵੀ ਅਲਾਇੰਸ ਹੁੰਦਾ ਹੈ, ਉਹਨੂੰ ਜਿਵੇਂ ਜਿਵੇਂ 100 ਬੈੱਡ ਦਾ ਆਪਾਂ ਚਲਾਈਏ ਜੀ। ਉਹਦੀ ਫਾਈਨਲ ਅਪਰੂਵਲ ਤੁਹਾਡੇ ਕੋਲ ਆ ਗਈ ਹੈ ਜੀ। ਬਾਬਾ ਫਰੀਦ ਨੇ ਵੀ ਭੇਜਤੀ, ਡਿਪਾਰਟਮੈਂਟ ਨੇ ਵੀ ਤੁਹਾਨੂੰ ਲਿਖ ਕੇ ਭੇਜਤਾ ਜੀ। ਉਹ ਸਰ, ਇਹਨੂੰ ਕਾਈਂਡਲੀ ਥੋੜ੍ਹਾ ਪ੍ਰਾਇਰਟੀ ਤੇ ਜਲਦੀ ਕਰਾ ਦਿਓ ਜੀ। ਥੋੜ੍ਹੀ ਨਾ ਦਿੱਕਤ ਜ਼ਿਆਦਾ ਹੈ, ਕਿਉਂਕਿ ਪਿੱਛੇ ਜਿਹੇ ਇੰਸੀਡੈਂਸ ਹੋਇਆ ਨਾ ਜਿਹੜਾ, ਉਹ ਵਿਚਾਰੇ ਵੇਟਰ 11-12 ਡੈਥ ਹੋ ਗਈਆਂ। ਉਦੋਂ ਨਾ ਇੱਥੇ ਕੋਈ ਸਹੂਲਤਾਂ ਸੀ, ਨਾ ਕੋਈ ਡਾਕਟਰ ਦਾ। ਚਲੋ ਇੱਥੇ ਜਿਹੜੇ ਜਿੰਨੇ ਕੋ ਆ ਰਹੇ ਆ ਰਹੇ, ਬਟ ਜਿੰਨਾ ਤੱਕ ਪ੍ਰੋਪਰ 100 ਬੈੱਡ। ਠੀਕ ਹੈ ਸਰ, thank you.
ਮੇਰੇ ਕੋਲ ਹਫ਼ਤੇ 10 ਦਿਨ ਮੀਟਿੰਗ ਹੈ, ਡੇਢ ਚੌ।
ਧੰਨਵਾਦ।
ਦੋ ਚੀਜ਼ਾਂ ਨੇ ਇਹਦੇ 'ਚ। ਦੇਖੋ, ਜਦੋਂ ਆਪਾਂ MLA ਬਣੇ, ਉਦੋਂ ਡਾਕਟਰ ਦੇ ਤੋਂ ਇਕੱਲਾ ਰੈਫਰਲ ਆਈ ਸੀ। ਪਹਿਲਾਂ ਤਾਂ ਆਪਾਂ ਡਾਕਟਰਾਂ ਦੀ ਬੜੀ ਲੜਾਈ ਲੜੀ, ਫਿਰ ਵੀ ਚਲੋ ਗਾਇਨੀ ਵੀ ਹੋ ਗਿਆ, ਗੋਡਿਆਂ ਵਾਲੇ ਆਰਥੋ ਡਾਕਟਰ ਵੀ ਆ ਗਏ।
ਚੱਲਦਾ ਪਿਆ ਬਿਲਕੁਲ।
ਡਾਕਟਰ ਤਾਂ ਉਦੋਂ ਬਾਅਦ ਸਾਰੇ ਤਕਰੀਬਨ ਤੇ ਸਕਿਨ ਸਾਰੇ ਹੀ ਆਉਂਦੇ ਆ।
ਡਾਕਟਰ ਜਸਕਰਨ ਵੀ ਆ ਗਏ।
ਨਹੀਂ, ਡਾਕਟਰ ਤਾਂ ਬਹੁਤ ਨੇ ਉਦੋਂ ਬਾਅਦ, ਬਟ ਠੀਕ ਹੈ, ਚਲੋ ਜਦੋਂ ਐਮਰਜੈਂਸੀ ਨਾ ਜਦ ਤੱਕ ਚੱਲਦਾ, ਤਦ ਤੱਕ ਇਹ ਪ੍ਰੋਬਲਮ ਰਹਿਣੀ ਰਹਿਣੀ। ਹੁਣ ਕਾਗਜ਼ਾਂ 'ਚ 24 ਬੈੱਡ ਦਾ ਹੈ ਹਸਪੀਟਲ, ਪਰ ਇਹਨਾਂ ਨੇ ਉਹ ਜਿਉਂ ਤੋਂ ਕਰਕੇ ਜੁਆਇੰਟ ਕਰਕੇ ਤੇ ਬਸ ਉਹ ਆਦਾ ਚਲਾ ਰੱਖਿਆ। ਉਹ 1 ਵਜੇ ਤੱਕ ਉਹਨਾਂ ਦਾ ਟਾਈਮ, 2 ਵਜੇ ਤੱਕ ਟਾਈਮ ਹੈ ਮੇਰੇ ਖਿਆਲ।
ਹਾਂ, ਐਮਰਜੈਂਸੀ ਦੀ ਜ਼ਿਆਦਾ ਪ੍ਰੋਬਲਮ ਆਉਂਦੀ।
11 ਵਜੇ ਪਹੁੰਚਦੇ, 9 ਵਜੇ ਤੋਂ 2 ਵਜੇ ਤੱਕ।
ਰਾਤ ਐਕਸੀਡੈਂਟ ਹੋਇਆ, ਰਾਤ
ਜਿਹੜੀ ਐਮਰਜੈਂਸੀ ਨਾ ਜੀ, ਉਹ ਬਾਬਾ ਫਰੀਦ ਨੇ ਹੈਂਡਲ ਕਰਨੀ ਹੈ, ਚਾਹੇ ਰਾਤ ਨੂੰ 8 ਵਜੇ ਆਈ, ਚਾਹੇ 7 ਵਜੇ। ਐਮਰਜੈਂਸੀ ਵਿੱਚ ਉਹਨਾਂ ਨੇ ਦੋ ਡਾਕਟਰ ਦੇਣੇ ਹੀ ਦੇਣੇ ਆ, ਉਹ ਦਿੰਦੇ ਨਹੀਂ ਗੇ।
ਉਹ ਵੀ ਉਹਨਾਂ ਨੇ ਉਹ ਵੀ MBBS ਹੈ, ਉਹ ਸਰਜੀਕਲ ਹੈ ਨਹੀਂ ਨਾ ਜੀ।
ਐਮਰਜੈਂਸੀ ਹੁੰਦਾ ਹੀ ਨਹੀਂ ਸਟਾਫ ਨਰਸ ਹੁੰਦੀਆਂ ਨੇ ਬਸ।
ਟਾਂਕੇ ਲਾਉਣੇ ਆ, ਉਹ ਜਿਹੜਾ ਮੁੰਡਾ ਉੱਥੇ ਸਫਾਈ ਸੇਵਕ ਆ,
ਸਫਾਈ ਸੇਵਕ ਉਹ ਟਾਂਕੇ ਲਗਾ ਦਾ ਸਫਾਈ ਸੇਵਕ।
ਉਹ ਟਾਂਕੇ ਲਾਉਂਦਾ।
ਐਮਰਜੈਂਸੀ ਚ ਕੋਈ
ਮੈਨੂੰ ਸਭ ਪਤਾ, ਸਾਡੇ ਦੁੱਖ ਇਸ ਕਰਕੇ ਹੈ ਵੀ ਜਦੋਂ ਸਾਨੂੰ ਕੋਈ ਰਾਤ ਨੂੰ ਫੋਨ ਆ ਜਾਈਦਾ, ਚਲੇ ਜਾਈਦਾ, ਅੱਗੋਂ ਸਾਨੂੰ ਕੁਝ ਮਿਲੇ ਨਾ ਤੇ ਉਹ ਬੜੀ ਦਿੱਕਤ ਆਉਂਦੀ ਹੈ।
ਚਲੋ ਅੱਜ 6 ਤਰੀਕ ਹੋ ਗਈ ਹੈ।
ਹਾਂਜੀ।
ਇੱਕ ਵਾਰੀ ਘੱਟੋ ਘੱਟ 15 ਦਿਨ ਦਿਓ।
ਕੋਈ ਗੱਲ ਨਹੀਂ।
15 ਦਿਨ ਚ ਆਪਾਂ ਤੱਕ ਪਾਈਪਲਾਈਨ ਵੇਖਦੇ ਹਾਂ ਕਿਵੇਂ ਕਿਵੇਂ ਕਿੱਥੇ
ਬਿਲਕੁਲ ਬਿਲਕੁਲ, ਬੜੇ ਸਿਸਟਮ ਨਾਲ ਵਧੀਆ ਆਪਾਂ।
ਇਹਨਾਂ ਨੇ ਤਾਂ ਬਾਬਾ ਫਰੀਦ ਨੇ ਤਾਂ ਲਿਖ ਕੇ ਭੇਜਤਾ ਸੀ ਉਦੋਂ ਸਾਰਾ। ਮੇਰੇ ਕੋਲ ਫਾਈਨਲ ਮੀਟਿੰਗ। ਐਕਚੁਅਲੀ ਕੀ ਹੈ ਨਾ, ਜਿਹੜਾ ਅਪਗ੍ਰੇਡ ਵਾਲਾ ਸਿਸਟਮ ਹੈ, ਇਹਦਾ ਸੌਖਾ ਨਹੀਂ ਹੁੰਦਾ। ਤਾਂ ਹੀ ਉਦੋਂ ਅਪਗ੍ਰੇਡ 'ਚ ਕੀ ਪੋਸਟਾਂ ਵੀ ਜਨਰੇਟ ਕਰਨੀਆਂ, ਸਾਰਾ ਕੁਝ ਐਫਡੀ 'ਚ ਕਨਵਰਟ ਹੋਣੀਆਂ। ਉਹ ਤੋਂ ਬਾਅਦ ਸਾਰਾ ਪ੍ਰੋਪਰ ਅੱਗੇ ਤਰ੍ਹਾਂ ਕਾਗਜ਼ਾਂ ਤਰ੍ਹਾਂ ਕਰ ਦਿਓ ਵੀ ਇੱਕ ਦਿਨ ਚਿੱਠੀ ਕੱਢਤੀ, ਅਪਗ੍ਰੇਡ ਕਰ ਦਿੱਤੇ, ਜਿਵੇਂ ਪਿਛਲੀ ਵਾਰੀ ਇਹਨਾਂ ਨੇ ਚੰਨੀ ਵੀ ਕਰਿਆ, ਕਾਗਜ਼ਾਂ 'ਚ ਹੈ ਹੀ ਕੁਝ ਨਹੀਂ। ਉਹ ਇਹਨਾਂ ਨੇ ਜਾਂਦੀ ਵਾਰੀ ਹਫ਼ਤਾ ਪਹਿਲਾਂ 20 ਚਿੱਠੀਆਂ ਕੱਢਤੀਆਂ ਵੀ 20 ਸ਼ਹਿਰਾਂ ਦੇ ਅਪਗ੍ਰੇਡ ਕੀਤੇ ਜਾਂਦੇ ਆ। ਬਸ ਉਹ ਚਿੱਠੀਆਂ ਹੀ ਸੀ, ਅਗਰ ਨਾ ਕੋਈ ਐਫਡੀ 'ਚ ਕੰਮ ਕੀਤਾ, ਨਾ ਕੁਝ ਕੀਤਾ ਹੈ।
ਬੜਾ ਵੱਡਾ ਪ੍ਰੋਸੈਸ ਹੈ ਕੈਬਨਿਟ ਦੀ ਮੀਟਿੰਗ।
ਕਿਉਂਕਿ ਇਹ ਪ੍ਰਵਾਨਗੀ ਮੈਂ ਤਾਂ ਉਦੋਂ ਡੇ ਫਸਟ ਤੋਂ ਇਹ ਕੰਮ 'ਚ ਲੱਗਿਆ ਵੀ ਆਪਾਂ ਕਿਸੇ ਪਾਸੇ ਇੱਕ ਪਾਸੇ ਲਾ ਜਾਈਏ, ਕਿਉਂਕਿ ਇਹਨਾਂ ਦਾ ਆਪਸੀ ਤਾਲਮੇਲ ਦੀ ਬੜੀ ਪ੍ਰੋਬਲਮ ਹੈ। ਉਹਨਾਂ ਨੂੰ ਤਾਂ ਜ਼ਿਆਦਾ ਜਲਦੀ ਹੁੰਦੀ ਵੀ ਵਾਪਸ ਜਾਣਾ ਹੈ, ਉਹਨੂੰ ਹੁੰਦਾ ਵੀ ਓਪੀਡੀ ਪਹਿਲਾਂ ਕਰਾਂਗੇ ਤਾਂ ਬਾਅਦ 'ਚ ਆਪਰੇਟ ਹੋਣਗੇ, ਤਾਂ ਇਸ ਟਾਈਮ ਲੱਗੂਗਾ। ਆਬਵੀਅਸਲੀ ਠੀਕ ਹੈ ਗੱਲ ਉਹਦੀ, ਬਟ ਉਹ ਇਹਨਾਂ ਦਾ ਇਸ਼ੂ ਬਿਲਕੁਲ 100% ਹੈ। ਇੱਕ ਦਿਨ ਤੱਕ ਆਪਾਂ ਇਸ਼ੂ ਨਿਬੇੜ ਦਿੰਦੇ ਬਾਕੀ ਇੱਕ ਵਾਰੀ, ਉਹ ਤੋਂ ਬਾਅਦ ਆਪਾਂ ਦੂਜਾ ਦਾ ਜਿਹੜਾ ਪ੍ਰੋਸੈਸ ਆਪਾਂ ਸਟਾਰਟ ਕਰਕੇ ਉਹ ਆਪਾਂ ਦਾ ਕਰ ਲਈਏ।
ਤੁਸੀਂ ਉਚੇਚੇ ਤੌਰ ਤੇ ਇਹਨੂੰ ਪਹਿਲੇ
ਅਜੇ ਮੈਂ ਤਾਂ ਅਸੀਂ 100% ਹੋਮਵਰਕ ਆਦਾ ਕੰਪਲੀਟ ਕਰ ਰੱਖਿਆ। ਬਸ ਹੁਣ ਫਾਈਨਲ ਅਪਰੂਵਲ ਤੇ ਵੀ ਡਿਸੀਜਨ ਜਿਹੜਾ ਲੈਣਾ, ਉਹ ਕੋਈ ਛੋਟੇ ਲੈਵਲ ਤੇ ਉੱਪਰ ਹੀ ਹੋਣਾ ਹੈ। ਉਹ ਜਲਦੀ ਹੁਣ ਕੋਸ਼ਿਸ਼ ਕਰ ਰਹੇ, ਕਿਉਂਕਿ ਮਹੀਨਾ ਆਪਾਂ ਵੀ ਬਾਹਰ ਰਹੇ ਹਾਂ।
ਜਦ ਤੱਕ ਉਹ ਚੱਲਦਾ ਹੀ ਪ੍ਰੋਸੈਸ ਚੱਲਦਾ, ਹੁਣ ਇਹਨਾਂ ਦਾ ਰਾਜੀਨਾਮਾ ਕਰਾ ਦਿਓ, ਕੰਮ ਤਾਂ ਚੱਲੇ।
ਉਹ ਕੋਈ ਕਹਿ ਰਹੇ ਨੇ, ਬਸ ਕੋਈ ਕਹਿ ਰਹੇ ਨੇ ਵੀ ਇੱਕ ਦਿਨ ਚੋਪ ਕਰ
ਉਹ ਕਰ ਲਈਏ।
ਆ ਜਿਹੜੇ ਯੂਜ਼ਰ ਚਾਰਜਸ ਹੈਗੇ ਨੇ ਤੁਹਾਡੇ ਉੱਤੇ ਲਾ ਕੇ।
ਇੱਕ ਹੋਰ ਬੇਨਤੀ ਹੈ ਜੀ, ਆਪਾਂ 27 ਫਰਵਰੀ ਦਿਨ ਵੀਰਵਾਰ ਗੁਰਦੁਆਰਾ ਸਿੰਘ ਸਭਾ ਅੱਖਾਂ ਦਾ ਕੈਂਪ ਲਾ ਰਹੇ ਹਾਂ, ਜਿਹਦੇ 'ਚ ਐਨਕਾਂ, ਦਵਾਈਆਂ ਤੇ ਆਪਰੇਸ਼ਨ ਬਿਲਕੁਲ ਫ੍ਰੀ ਨੇ। ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, MLA ਸਾਹਿਬ ਤੇ ਆਪਣਾ ਜਿੰਨਾ ਮੀਡੀਆ ਖੜਾ ਹੈ, ਸਾਰਿਆਂ ਨੂੰ ਅਸੀਂ ਬੇਨਤੀ ਕਰਨੇ ਆ ਵੀ ਇਸ ਕੈਂਪ ਦੇ ਵਿੱਚ ਸਾਡਾ ਸਹਿਯੋਗ ਦਿਓ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ ਬਾਈ?
ਸੁਖਬੀਰ ਵੀਰੇ, ਇੱਕ ਨਾ ਮੇਰੇ ਜਲਾਲਾਬਾਦ ਦਾ ਜਿਹੜਾ ਸਿਵਲ ਹਸਪੀਟਲ ਦਾ ਇਸ਼ੂ ਸੀ, ਮੈਂ ਉਹਦਾ ਲੈਟਰ ਵੀ ਆਪਾਂ ਪਿਛਲੇ ਡਿਸਕਸ ਕਰਿਆ ਸੀ ਤੇ ਮੰਤਰੀ ਸਾਹਿਬ ਨੂੰ ਫੋਨ ਕਰਿਆ ਸੀ ਤੁਸੀਂ ਅਪਗ੍ਰੇਡ।
ਮੇਰੇ ਤਾਂ ਨਹੀਂ ਗਾ, ਦੱਸੋ ਕੀ ਸੀ?
ਨਹੀਂ, ਉਹ ਆਪਾਂ ਉਹਦੇ ਨਾਲ ਕੁਮਾਰ ਰਾਹੁਲ ਜੀ ਨੂੰ ਵੀ ਕਾਲ ਕਰੀ ਸੀ। ਉਹ ਕਹਿੰਦੇ ਨਾ ਪ੍ਰਾਇਰਟੀ ਤੇ ਯਾਰ ਬਹੁਤ ਇਸ਼ੂ ਕ੍ਰੀਏਟ ਹੋਇਆ ਪਿਆ, ਕਿਉਂਕਿ ਉਹ ਬਾਬਾ ਫਰੀਦ ਇਹਨਾਂ ਦਾ ਜੁਆਇੰਟ ਹੈ। ਉਹ ਆਪਾਂ ਡਿਸੀਜਨ ਲੈਣਾ ਸੀ ਵੀ ਇੱਕ ਪਾਸੇ ਲੱਗ ਜੇ ਕਿਸੇ ਪਾਸੇ ਵੀ ਪ੍ਰੋਪਰ ਹਸਪੀਟਲ ਚੱਲ ਜੇ ਆਪਣਾ। ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹ ਆਪਾਂ ਨੂੰ ਅਪਰੂਵਲ ਆਪਾਂ ਦੇਣੀ ਉਹਦੀ ਫਾਈਨਲ ਅਪਰੂਵਲ ਉਹ ਜਲਾਲਾਬਾਦ ਹਸਪੀਟਲ ਦੇ ਮੰਗਵਾ ਕੇ ਵੇਚਣਾ।
ਤੁਸੀਂ ਦੱਸੋ ਵੀਰੇ, ਕਰਨਾ ਕੀ ਆ?
ਨਹੀਂ, ਆਪਾਂ ਤਾਂ ਕਹਿੰਦੇ ਡਿਪਾਰਟਮੈਂਟ ਨੂੰ ਦੇ ਦਿਓ, 100 ਬੈੱਡ ਦਾ ਚੱਲ ਜੇ, 50 ਬੈੱਡ ਦਾ ਚਲਾ ਦਿਓ, ਸਟਾਰਟ ਕਰ ਦਿਓ। ਉਦੋਂ ਐਮਰਜੈਂਸੀ ਆ ਜੇ, ਕੋਈ ਐਮਰਜੈਂਸੀ ਹੈ ਨਹੀਂ ਇੱਥੇ।
ਤੇ ਇਹ ਹਸਪੀਟਲ ਸਰਕਾਰੀ ਹਸਪੀਟਲ?
ਸਰਕਾਰੀ ਜਲਾਲਾਬਾਦ। ਬਿਲਡਿੰਗ ਸਾਰੀ, ਬਿਲਡਿੰਗ ਦਾ ਕੋਈ ਖਰਚਾ ਨਹੀਂ। ਬਿਲਡਿੰਗ ਇਹ ਨਾ ਐਕਚੁਅਲੀ ਕੀ 24 ਬੈੱਡ ਦਾ ਸੀ, ਕਾਗਜ਼ਾਂ 'ਚ ਡਿਪਾਰਟਮੈਂਟ ਕੋਲ ਹੈ।
ਹਾਂ।
ਉਹਨੂੰ ਜੁਆਇੰਟ ਕਰਕੇ ਇਹਨਾਂ ਨੇ 70 ਬੈੱਡ ਦਾ ਚਲਾ ਰੱਖਿਆ ਬਾਬਾ ਫਰੀਦ ਨਾਲ, ਬਟ ਉਹ 2 ਵਜੇ ਤੱਕ ਡਾਕਟਰਾਂ ਦੇ ਡਾਕਟਰ ਚਲੇ ਜਾਂਦੇ ਸਾਰੇ।
ਮੈਂ ਸਮਝਿਆ ਤੁਹਾਡੀ ਗੱਲ, ਠੀਕ ਹੈ। ਤੁਸੀਂ ਕਹਿੰਦੇ ਵੀ ਡਿਪਾਰਟਮੈਂਟ ਦੇ ਆਪਣੇ ਅੰਦਰ
ਡਿਪਾਰਟਮੈਂਟ ਅੰਡਰ ਕਰ ਲਏ, ਡਾਕਟਰ ਵੀ ਆ ਜਾਣਗੇ, ਸਾਰਾ ਸਿਸਟਮ ਵੀ ਠੀਕ ਹੋ ਜਾਏਗਾ।
ਠੀਕ ਹੈ ਵੀਰੇ, ਠੀਕ ਹੈ, ਮੈਂ ਹੁਣ ਕਰਦਾ ਮੰਤਰੀ ਸਾਹਿਬ ਨਾਲ ਗੱਲ।
ਬਸ ਠੀਕ ਹੈ, thank you ਬੇਟਾ।
ਓਕੇ, ਉਹ ਤੋਂ ਕਰ ਲਿਓ ਕੋਈ, ਤੁਸੀਂ 5 ਮਿੰਟ ਬਾਅਦ ਕਰ ਲਿਓ, ਮੈਂ ਕਰਦਾ ਇੱਕ ਵਾਰ।
ਠੀਕ ਹੈ, ਓਕੇ ਬਾਈ, ਸਤਿ ਸ਼੍ਰੀ ਅਕਾਲ। ਮੈਂ ਸੀਐਮ ਸਾਹਿਬ ਨੂੰ ਵੀ ਉਦੋਂ ਦੇ ਕੇ ਆਇਆ ਸੀ, ਕਰਵਾ ਦੇਣਾ ਮੈਂ ਦੁਬਾਰਾ ਇੱਕ ਵਾਰੀ ਉਹਨੂੰ। ਮੈਂ ਹੁਣ 3-4 ਦਿਨ ਤੋਂ ਚੰਡੀਗੜ੍ਹ ਜਾਣਾ ਨਹੀਂ, ਉਦੋਂ ਜਾਊਗਾ, ਉਹ ਤੋਂ ਬਾਅਦ ਆਪਾਂ ਥੋੜਾ ਜੋ ਡਿਸੀਜਨ ਸਾਰੇ ਮੇਰੇ ਖਿਆਲ ਪੰਜ ਹਸਪੀਟਲ ਨੇ ਇਕੱਠੇ ਪੂਰੇ Punjab ਦੇ ਨਾ, ਜਿਹੜੇ ਇਹਨਾਂ ਨੇ ਅਪਗ੍ਰੇਡ ਕਰਨਾ।
ਠੀਕ।
ਅਪਗ੍ਰੇਡ ਕਰਨਾ।
ਉਹਦੇ 'ਚ ਆਪਣਾ ਵੀ ਹੈ।
ਆਪਣਾ ਵੀ ਹੈ।
ਧੰਨਵਾਦ ਵੀਰ ਜੀ।
ਪਿੱਛੇ ਤੁਸੀਂ ਇਹਨਾਂ ਦੇ ਐਸਡੀਐਮ ਸਾਹਿਬ ਦੇ ਜੁੰਮੇ ਲਾ ਦੇਣਾ, ਮੀਟਿੰਗ ਆਪਸ ਚ ਕਰਾ ਕੇ ਜੀ, ਤੇ ਉਨੀ ਦੇਰ ਤੱਕ ਕੰਮ ਸਹੀ ਚੱਲਦਾ ਚੱਲੇ, ਜਿੰਨੀ ਦੇਰ ਅਪਗ੍ਰੇਡ ਦਾ ਟਾਈਮ ਜਿੰਨਾ ਕੁ ਲੱਗਣਾ ਜੀ।
ਤੁਸੀਂ ਕੱਲ੍ਹ ਤੇ ਕੱਲ੍ਹ ਹੀ ਕਰਾਓ।
ਕਰਾਈ ਜਾਵੇ ਇਹਨਾਂ ਦੇ ਆਪਸੀ ਸੈਟਿੰਗ ਵੀ, ਜੋ ਜੋ ਕੰਮ ਇਹਨਾਂ ਦੇ ਵੰਡੇ ਨਾ ਦੇ ਉਹਦੇ ਮੁਤਾਬਕ।
ਇਹਨਾਂ ਦਾ ਆਪਸੀ ਡਿਸਪਿਊਟ ਦਾ ਕਾਰਨ ਜਿਹੜੇ ਨਾ ਮੀਟਿੰਗ ਹੋਣਾ।
ਐਸਡੀਐਮ ਸਾਹਿਬ ਕਿੱਥੇ ਹੋ? ਇੱਕ ਨਾ ਐਸਡੀਐਮ ਸਾਹਿਬ, ਆਪਾਂ ਜਲਾਲਾਬਾਦ ਸਿਵਲ ਹਸਪਤਾਲ, ਸਾਰੀਆਂ ਮੇਰੇ ਕੋਲ ਸੰਸਥਾਵਾਂ ਬੈਠੀਆਂ ਨੇ, ਜਲਾਲਾਬਾਦ ਸਿਵਲ ਹਸਪੀਟਲ ਦੀ ਮੀਟਿੰਗ ਬੁਲਾ ਲਈਏ। 13 ਮਹੀਨੇ ਬਾਅਦ ਤੁਹਾਡੀ ਮੀਟਿੰਗ ਹੁੰਦੀ ਹੈ ਇਹਨਾਂ ਨਾਲ ਜੁਆਇੰਟਲੀ ਜੀ, ਕਿਉਂਕਿ ਇਹਨਾਂ ਦਾ ਇਸ਼ੂ ਆਪਸੀ ਹੈ ਡਿਪਾਰਟਮੈਂਟ ਦਾ ਤੇ ਬਾਬਾ ਫਰੀਦ ਦਾ। ਇੱਕ ਤਾਂ ਡੇਟ ਫਿਕਸ ਕਰ ਦਿਓ ਹਰ ਮਹੀਨੇ ਇਹਨਾਂ ਦੀ ਮੀਟਿੰਗ ਦੀ, ਕੱਲ ਮੀਟਿੰਗ ਰੱਖ ਲਓ ਇਹਨਾਂ ਨਾਲ ਜੁਆਇੰਟ 'ਚ।
ਇੱਕ ਵਿਜ਼ਿਟ ਕਰ ਲਓ।
ਇਹਨਾਂ ਨੂੰ ਵਿਜ਼ਿਟ ਕਰ ਲਈ। ਕੱਲ ਮੈਂ ਨੰਬਰ ਵੀ ਭੇਜ ਦੇਣਾ, ਦੋ ਤਿੰਨ ਜਣੇ ਜਿਹੜੇ ਸੰਸਥਾਵਾਂ ਬਾਈ ਨਾਲ ਵੀ ਚਲੇ ਜਾਣਗੇ, ਜਿਹੜੀ ਜਿਹੜੀ ਕਮੀ ਆਪਾਂ ਵੀ ਵੇਖ ਲਈ। ਠੀਕ।
ਠੀਕ।
ਮੈਂ ਤਾਂ ਉਹਦਾ 2 ਕਰੋੜ ਰੁਪਏ ਸਾਰਾ ਉਹ ਵੀ ਅਸੈਸਮੈਂਟ ਬਣੀ ਪਈ, ਜਿਹੜਾ ਰਿਪੇਅਰ ਪੂਰਾ ਹੋਣਾ ਨਹੀਂ ਸਾਰੀ, ਉਹ ਵੀ ਸਾਰੀ ਭੇਜਤੀ ਉਹ ਵੀ ਉਦੋਂ ਚੀਮਾ ਸਾਹਿਬ ਨੂੰ।
ਸਿਵਲ ਦੇ ਅੰਡਰ ਆ ਜੇ, ਬਹੁਤ ਵਧੀਆ ਜੀ।
ਸਿਵਲ ਦੇ ਅੰਡਰ ਕਰਾਓ ਜੀ, ਬਹੁਤ ਵਧੀਆ।
ਦੇਖੋ, ਆਪਾਂ ਆਪਾਂ ਨੂੰ ਦੋ ਚੀਜ਼ਾਂ ਨੇ, ਆਪਾਂ ਦਾ ਕੰਮ ਚੱਲਣਾ ਚਾਹੀਦਾ, ਭਾਵੇਂ ਸਿਵਲ ਕਰਕੇ ਬਾਬਾ ਫਰੀਦ ਕਰਕੇ ਆਪਾਂ ਨੂੰ ਐਮਰਜੈਂਸੀ ਆ ਗਈ, ਆਪੇ ਉਹ ਵੀ ਬਾਉਂਡ ਹੋ ਜਾਣਗੇ।
ਬਾਬਾ ਫਰੀਦ ਦੇ ਅੰਡਰ ਗਿਆ ਕੋਈ ਸਿਵਲ ਦੇ ਅੰਡਰ ਹੋਏਗਾ।
ਨਹੀਂ ਡਿਪਾਰਟਮੈਂਟ ਆਪਾਂ ਤਾਂ ਚਾਹੁੰਦੇ ਡਿਪਾਰਟਮੈਂਟ ਕੋਲ ਹੋਵੇ।
ਇੱਕ ਬੰਦੇ ਜਾ ਕੇ ਤੇ ਆਪੇ
ਵਾਪਸੀ ਦੇ ਕਲੇਸ਼ ਕਰਕੇ ਹੈ ਨਾ ਥੋੜ੍ਹਾ।
ਜੀ ਐਮਐਲਏ ਸਾਹਿਬ, ਅੱਜ ਜਲਾਲਾਬਾਦ ਦੀਆਂ ਲੱਖ ਸਾਰੀਆਂ ਸੰਸਥਾਵਾਂ ਤੁਹਾਡੇ ਕੋਲ ਪਹੁੰਚੀਆਂ ਨੇ।
ਇੱਕ ਮਿੰਟ ਬਾਈ, ਹੋਰ ਵੀ।
ਸਭ ਤੋਂ ਮੁੱਖ ਇਸ਼ੂ ਹੈ ਹਸਪੀਟਲ ਨੂੰ ਲੈ ਕੇ, ਬੀਤੇ ਦਿਨੀ ਸੜਕੀ ਹਾਦਸਾ ਹੋਇਆ ਤਾਂ ਬਹੁਤ ਨੁਕਸਾਨ ਹੋਇਆ, ਉਹਦੇ ਵਿੱਚ ਕੀ ਉਹਦਾ ਹੱਲ ਕੀਤਾ ਜਾ ਰਿਹਾ?
ਬਿਲਕੁਲ, ਮੈਂ ਪਹਿਲਾਂ ਤਾਂ ਸਾਰੀਆਂ ਸੰਸਥਾਵਾਂ ਦਾ ਧੰਨਵਾਦੀ ਹਾਂ ਜਿਹੜੇ ਇੰਨੀ ਲੋਕਾਂ ਦੀ ਸੇਵਾ ਭਾਵਨਾ ਤੇ ਮਦਦ ਕਰਦੇ। ਸੋ ਉਹਦੇ 'ਚ ਜਿਹੜਾ ਜਲਾਲਾਬਾਦ ਦਾ ਸਿਵਲ ਹਸਪੀਟਲ ਹੈ, ਉਹ ਅਸੀਂ ਅਪਗ੍ਰੇਡ ਲਈ ਆਲਰੇਡੀ ਸਾਰੀ ਫਾਈਲ ਕੰਪਲੀਟ ਹੋ ਗਈ। ਅਸੀਂ 1 ਸਾਲ 1.5 ਸਾਲ ਤੋਂ ਲੱਗੇ ਹਾਂ ਸਰ, ਉਹਦਾ ਸਾਰਾ ਪ੍ਰੋਸੀਜਰ ਕੰਪਲੀਟ ਹੋ ਗਿਆ। ਬਸ ਉਹਨੂੰ ਕੰਪਲੀਟੇਸ਼ਨ ਤੇ ਸਰਕਾਰ ਨੇ ਉਹਦਾ ਜੋ ਡਿਸੀਜਨ, ਫਾਈਨਲ ਡਿਸੀਜਨ ਲੈਣਾ ਹੁੰਦਾ। ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਔਰ ਸੀਐਮ ਸਾਹਿਬ ਦੇ ਓਐਸਡੀ ਸਾਹਿਬ ਨਾਲ ਵੀ ਗੱਲ ਹੋ ਗਈ। ਬੜੀ ਜਲਦੀ ਉਹਦਾ ਡਿਸੀਜਨ ਲੈ ਕੇ ਆਪਾਂ ਜਿਵੇਂ ਤਿਵੇਂ ਕਰਕੇ ਜੋ ਬੈਸਟ ਆਦੇ ਹਸਪੀਟਲ ਲਈ ਔਰ ਬੈਸਟ ਸਹੂਲਤ ਜਲਾਲਾਬਾਦ ਨੂੰ ਜਿਹੜੀ ਦੇ ਸਕਦੇ ਹਾਂ, ਬਿਲਕੁਲ।
ਐਮਰਜੈਂਸੀ ਨੂੰ ਲੈ ਕੇ ਹਸਪੀਟਲ 'ਚ ਬੜੀ ਦਿੱਕਤ ਹੈ, ਬਲੱਡ ਬੈਂਕ ਦੀ ਬਹੁਤ ਸਾਰੀ ਦਿੱਕਤ ਹੈ, ਡਾਕਟਰਾਂ ਨੂੰ ਲੈ ਕੇ ਇਸ਼ੂ ਕ੍ਰੀਏਟ ਹੋ ਜਾਂਦਾ ਹੈ, ਕਿਉਂਕਿ ਜਦੋਂ ਕੋਈ ਇਹੋ ਜਿਹਾ ਹਾਦਸਾ ਹੁੰਦਾ ਤਾਂ ਜਾਂ ਬਹੁਤ ਫਿਰ ਦਿੱਕਤ ਆਉਂਦੀ ਹੈ।
ਬਿਲਕੁਲ, ਆਪਦੇ ਪਰਿਵਾਰ ਦੇ ਮੈਂਬਰ ਹੈ, ਦਿੱਕਤ ਆਉਂਦੀ ਬਿਲਕੁਲ 100% ਜਿਹੜੀ ਪ੍ਰੋਬਲਮ ਉਹ ਜਲਦੀ ਹੱਲ ਕਰੇ। ਪਹਿਲਾਂ ਡਾਕਟਰ ਦੀ ਪ੍ਰੋਬਲਮ ਸੀ, ਆਲਮੋਸਟ ਡਾਕਟਰ ਬਿਲਕੁਲ ਸਾਰੇ ਆ ਰਹੇ, ਚਾਹੇ ਓਪੀਡੀ ਹੋਵੇ, ਚਾਹੇ ਸਕਿਨ ਦੇ ਡਾਕਟਰ ਹੋਣ, ਚਾਹੇ ਕਦੇ ਇੱਥੇ ਹਸਪੀਟਲ ਕੱਲੀ ਰੈਫਰ ਹਸਪੀਟਲ ਗਿਣਿਆ ਜਾਂਦਾ ਸੀ, ਬਟ ਹੁਣ ਪਹਿਲਾਂ ਨਾਲੋਂ ਵੀ ਸਹੂਲਤਾਂ ਬਹੁਤ ਡਿਵੈਲਪ ਆ, ਬਟ ਜਿਹੜੀ ਕਮੀ ਰਹਿੰਦੀ ਹੈ ਬਲੱਡ ਬੈਂਕ ਦੀ, ਉਹ ਆਪਾਂ ਬੜੀ ਜਲਦੀ
ਬਹੁਤ ਬਹੁਤ ਧੰਨਵਾਦ।
ਚੈੱਕ ਕਰੀ ਨਾ, ਹੁਣ ਫੋਨ ਬੰਦ ਕਰੋ 5 ਮਿੰਟ ਤੁਸੀਂ।
ਤਾਂ ਸਤਿ ਸ਼੍ਰੀ ਅਕਾਲ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਮਾਰਕੀਟ ਕਮੇਟੀ ਤੋਂ, ਜਿੱਥੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਦੇ ਵੱਲੋਂ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਅਤੇ ਮੀਟਿੰਗ ਤੋਂ ਬਾਅਦ ਇਹ ਜਿਹੜਾ ਉਹ ਗੱਲਬਾਤ ਕੀਤੀ ਗਈ ਹੈ ਡਿਪਾਰਟਮੈਂਟ ਦੇ ਨਾਲ, ਸਰਕਾਰ ਮੰਤਰੀਆਂ ਦੇ ਨਾਲ ਕਿ ਹਸਪੀਟਲ ਜਾਂ ਤਾਂ
ਕਰਤਾ ਹੀ
ਸਰਕਾਰੀ ਹੱਥਾਂ ਦੇ ਵਿੱਚ ਆ ਜੇ ਤੇ ਜਾਂ ਫਿਰ ਹੱਥਾਂ ਦੇ ਵਿੱਚ ਆ ਜੇ ਤੇ ਜਾਂ ਫਿਰ ਫਰੀਦਕੋਟ ਮੈਡੀਕਲ ਦੇ ਇੱਕ ਅਦਾਰੇ ਦੇ ਨਾਲ ਸੰਬੰਧ ਹੋ ਜਾਵੇ। ਧੰਨਵਾਦ। ਚੈਨਲ ਤੇ ਜੁੜਨ ਦੇ ਲਈ ਤੁਹਾਡਾ ਧੰਨਵਾਦ।